ਖੁਸ਼ੀਆਂ ਦਾ ਰਾਗ ਗੂੰਜੇ ਬਾਬੇ ਦੀ ਰਬਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ ਪੰਜਾਬ ਤੋਂ। ਸੁੱਖ ਦਾ ਸੁਨੇਹਾ ਆਵੇ ਚੜ੍ਹਦੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਲਹਿੰਦੇ ਪੰਜਾਬ ਤੋਂ। ਮਾਵਾਂ ਦੀਆਂ ਅੱਖਾਂ ਵਿੱਚੋਂ ਹੰਝੂ ਕਦੇ ਚੋਣ ਨਾ, ਪੁੱਤਾਂ ਦੀਆਂ ਲਾਸ਼ਾਂ ਬਾਪੂ ਮੋਢਿਆਂ ਤੇ ਢੋਣ ਨਾ। ਨਿਕਲੇ ਜਵਾਨੀ ਬਾਹਰ ਚਿੱਟੇ ਦੇ ਸੈਲਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ ਪੰਜਾਬ ਤੋਂ। ਸੁੱਖ ਦਾ ਸੁਨੇਹਾ ਆਵੇ ਰੰਗਲੇ ਪੰਜਾਬ ਤੋਂ। ਖੁਸ਼ੀਆਂ ਦਾ ਰਾਗ ਗੂੰਜੇ ਬਾਬੇ ਦੀ ਰਬਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ ਪੰਜਾਬ ਤੋਂ।
ਵਿਖਾਉਣ ਡਿਆ ਆ, ਬੋਲੋ ਤੁਸੀਂ।
ਸੁੱਖ ਦਾ ਸੁਨੇਹਾ ਆਵੇ ਚੜ੍ਹਦੇ ਪੰਜਾਬ ਤੋਂ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ, ਅਸੀਂ ਇਸ ਵੇਲੇ ਗੱਟਾ ਇੱਥੇ ਆਪਣਾ ਬੰਨ ਕਮਜ਼ੋਰ ਹੈ, ਗੱਟਾ ਨਗਰ ਉੱਥੇ ਖੜੇ ਆ। ਆ ਦਰਿਆ ਲਈ ਅਸੀਂ ਕੈਮਰਾ ਕਰਦੇ ਆ, ਵੇਖੋ ਦਰਿਆ ਦਾ ਹਾਲ ਕੀ ਆ। ਆਪ ਕੇ ਨਾਲ ਇੱਕ ਵਾਰ ਚੈੱਕ ਕਰ ਲਓ, ਫਿਰ ਤੁਹਾਨੂੰ ਬੇਨਤੀ ਕਰਦੇ ਆ। ਆ ਤੁਹਾਂ ਦੇਖ ਲਿਆ ਵਾ ਹਾਲ ਦਰਿਆ ਦਾ, ਤੇ ਅਜੇ ਹੋਰ ਪਾਣੀ ਛੱਡਣ ਨੂੰ ਸਰਕਾਰ ਵੱਲੋਂ ਉੱਤੇ ਹਦਾਇਤਾਂ ਆ ਰਹੀਆਂ ਕਿ ਪਾਣੀ ਅਜੇ ਹੋਰ ਛੱਡਿਆ ਜਾ ਰਿਹਾ ਅੱਜ ਰਾਤ ਨੂੰ, ਤੇ ਪਤਾ ਨਹੀਂ ਕੀ ਬਣੇ। ਅਸੀਂ ਆ ਜਿਹੜੀ ਗੱਟੇ ਵਾਲੀ ਨੋਜ ਦੇ ਉੱਤੇ ਖਲੋਤੇ ਆ ਨਾ, ਇਹ ਬਹੁਤ ਖਤਰੇ 'ਚ ਆ। ਤੇ ਸਮੂਹ ਨਗਰ ਦੀਆਂ ਸੰਗਤਾਂ ਨੂੰ ਬੇਨਤੀ ਆ, ਕਾਮਣ ਵਾਲਾ, ਰੋਡੇ ਵਾਲਾ, ਮਾਸੀ ਕੇ, ਆਸੀ ਕੇ, ਦੂਲਾ ਸਿੰਘ ਵਾਲੇ, ਸਾਰੇ ਨਗਰਾਂ ਨੂੰ ਨਿਮਰਤਾ ਸਹਿਤ ਬੇਨਤੀ, ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਮਿੱਟੀ ਦੀਆਂ ਟੋਟਲੀਆਂ ਤੋੜੇ ਭਰ ਕੇ ਲਿਆਓ, ਤੋੜੇ ਭਰ ਕੇ ਲਿਆਓ। ਮਿੱਟੀ ਦੇ ਤੋੜੇ ਭਰ ਕੇ ਟਰਾਲੀਆਂ ਲੱਦ ਕੇ ਸਭਰਾਵਾਂ ਵਾਲੀ ਦਾਣਾ ਮੰਡੀ 'ਚ ਲੈ ਕੇ ਆਓ ਰਾਤ ਨੂੰ। ਰਾਤ ਨੂੰ ਕਿਸੇ ਵੀ ਟਾਈਮ ਲੋੜ ਪੈ ਸਕਦੀ ਆ ਨੋਜ ਦੇ ਉੱਤੇ ਉਹ ਤੋੜੇ ਰੱਖਣ ਦੀ। ਜਿੰਨਾ ਪਾਣੀ ਵੱਧ ਰਿਹਾ ਤੇ ਜਿੰਨਾ ਇਹਦਾ ਵਹਿਣ ਤੇਜ਼ ਹੋ ਰਿਹਾ, ਇਸ ਹਿਸਾਬ ਨਾਲ ਜਿਹੜੀ ਨੋਜ ਤੇ ਖਲੋਤੇ ਇਹ ਬਹੁਤਾ ਚਿਰ ਨਹੀਂ ਕੱਢੇਗੀ। ਜੇ ਇਹ ਨੋਚ ਟੁੱਟ ਗਈ ਫਿਰ ਤੇ ਆਪਣਾ ਬੰਨ ਵੀ ਗਿਆ ਸਮਝੋ, ਤੇ ਜੇ ਬੰਨ ਗਿਆ ਤੇ ਆਪਣਾ ਵੀ ਇਲਾਕਾ ਸਾਰਾ ਡੁੱਬ ਜਾਏਗਾ। ਇਸ ਕਰਕੇ ਬੇਨਤੀ ਆ, ਘਰਾਂ 'ਚ ਬਹਿਣ ਦੀ ਹੁਣ ਲੋੜ ਨਹੀਂ।
ਸਾਰੀਆਂ ਸੰਗਤਾਂ ਆਪੋ ਆਪਣੇ ਪਿੰਡਾਂ ਤੋਂ ਮਿੱਟੀ ਦੇ ਤੋੜੇ ਭਰ ਕੇ, ਆਪੋ ਆਪਣੀਆਂ ਟਰਾਲੀਆਂ ਲੱਦ ਕੇ ਫਤਿਹਗੜ੍ਹ ਸਭਰਾ ਦਾਣਾ ਮੰਡੀ ਦੇ ਵਿੱਚ ਲੈ ਕੇ ਆਓ। ਰਾਤ ਨੂੰ ਉੱਥੇ ਡੱਕਾਂਗੇ। ਜੇ ਰਾਤ ਨੂੰ ਕਿਸੇ ਵੀ ਟਾਈਮ ਲੋੜ ਪੈਂਦੀ ਆ ਤੇ ਆਪਾਂ ਮਿੱਟੀ ਦੇ ਤੋੜੇ ਨੋਜ ਦੇ ਉੱਤੇ ਲਾਵਾਂਗੇ, ਆਪਣਾ ਬੰਨ ਬਚਾਵਾਂਗੇ। ਜੇ ਬੰਨ ਬਚ ਗਿਆ ਤੇ ਆਪਾਂ ਸਾਰੇ ਹੀ ਬਚ ਜਾਂਗੇ। ਇਹ ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਆ। ਆ ਤੁਸੀਂ ਫੇਰ ਕੈਮਰਾ ਮਾਰਦੇ ਆ, ਤੁਸੀਂ ਵੇਖ ਲਓ ਦਰਿਆ ਦਾ ਹਾਲ ਕੀ ਆ। ਬਹੁਤ ਜ਼ਿਆਦਾ ਪੈਣ ਪਾਣੀ ਤੇਜ਼ ਵਗ ਰਿਹਾ ਹੈ ਤੇ ਪਾਣੀ ਅਜੇ ਹੋਰ ਵੀ ਛੱਡਿਆ ਜਾ ਰਿਹਾ ਹੈ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ, ਹੁਣ ਘਰਾਂ 'ਚ ਬਹਿਣ ਦੀ ਲੋੜ ਨਹੀਂ। ਮਿੱਟੀ ਦੇ ਟਰਾਲੇ ਲੱਦ ਕੇ, ਤੋੜੇ ਭਰ ਕੇ ਦਾਣਾ ਮੰਡੀ ਵਿੱਚ ਲੈ ਕੇ ਆਓ ਵੱਧ ਤੋਂ ਵੱਧ। ਸਾਰੀਆਂ ਸੰਗਤਾਂ ਨੂੰ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਪਰਾਂ ਪਾਣੀ ਰੋਕਦਾ ਪਿਆ।